ਹੱਤਿਆ ਬੰਦ ਹੋ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ।
ਮੀਆਂ ਮੀਰ ਸ਼ੇਮ, ਸ਼ੇਮ। ਆਹ ਹਾਲਾਤ ਹੈ ਪੁਲਿਸ ਦੇ ਖੰਨਾ ਦੇ।
ਸ਼ਰਮ ਕਰੋ, ਸ਼ਰਮ ਕਰੋ।
ਮੁਰਦਾਬਾਦ। ਸਰਕਾਰੀ ਸੰਪਤੀ ਦੇ ਉੱਪਰ ਗਊਆਂ ਕੱਟ ਹੋ ਰਹੀਆਂ ਤੇ ਨਾ ਜੇਈ ਤੇ ਪਰਚਾ, BSNL ਦਾ ਟਾਵਰ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਕਿਉਂਕਿ ਪੁਲਿਸ ਨੂੰ ਪੈਸਾ ਮਿਲਦਾ। ਇਹਨਾਂ ਦੇ ਵਿੱਚ ਪੁਲਿਸ ਬਰਾਬਰ ਦੀ ਇਨਵੋਲਵ ਹੈ। ਇਸ ਤੇ ਅਸੀਂ ਆਵਾਜ਼ ਚੱਕੀ ਤੇ ਸਾਨੂੰ ਕਹਿ ਦਿੱਤਾ ਕਿ ਜਿਵੇਂ ਤੁਹਾਨੂੰ ਪਹਿਲਾਂ ਜੇਲ੍ਹਾਂ 'ਚ ਰੱਖਿਆ, ਹੁਣ ਵੀ ਝੂਠੇ ਪਰਚਿਆਂ 'ਚ ਜੇਲ੍ਹਾਂ 'ਚ ਰੱਖਾਂਗੇ। ਸਾਨੂੰ ਕੋਈ ਪਰਵਾਹ ਨਹੀਂ ਹੈ, ਲੇਕਿਨ ਪੰਜਾਬ ਸਰਕਾਰ ਬਿਲਕੁਲ ਫੇਲ ਹੈ, ਭਗਵੰਤ ਮਾਨ ਜੀ ਬਿਲਕੁਲ ਫੇਲ ਹੈ ਇਸ ਮੈਟਰ 'ਚ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਅੱਗੇ ਨੂੰ ਆ ਜਾਓ ਥੋੜਾ ਜਿਹਾ।
ਮਹਾਰਾਜ, ਮੈਂ ਗਊਆਂ ਕੱਟ ਰਹੇ ਸੀ, ਸਰੀਆ ਫਸਾਇਆ ਸੀ ਗਲਾਂ 'ਚ, 10 ਲੱਦ ਲਿਆ ਸੀ ਵੱਢ ਕੇ, ਆਹ ਹਾਲਾਤ ਹੈ।
ਪੈਸੇ ਹਰ ਚੀਜ਼ ਨੂੰ ਪੈਸਾ ਚਾਹੀਦਾ।
पुलिस वालों को भी।
ਅਸੀਂ ਪੰਜਾਬ ਦੇ ਵਿੱਚ ਕਿਸੇ ਵੀ ਗਊ ਹੱਤਿਆ ਤੇ ਨਹੀਂ ਹੋਣ ਦੇਵਾਂਗੇ, ਪਰੰਤੂ ਦੂਜੇ ਪਾਸੇ ਸਾਡੇ ਨਾਲ ਧੱਕਾ ਹੋ ਰਿਹਾ। ਥਾਂ ਥਾਂ ਤੇ ਬੀੜੀਆਂ ਨੇ, ਅਸੀਂ ਬੈਠੇ ਹਾਂ, ਸਾਡੇ ਮੂੰਹ ਦੇ ਉੱਤੇ ਤੰਬਾਕੂ ਧੂੰਆਂ ਮਾਰ ਕੇ ਜਾ ਰਹੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਪੰਜਾਬ ਨੂੰ ਤੰਬਾਕੂ ਰਹਿਤ ਕੀਤਾ ਜਾਵੇ ਨਾ, ਜਿੱਥੇ ਗਊ ਹੱਤਿਆ ਦਾ ਸੰਬੰਧ ਹੈ, ਉੱਥੇ ਤੰਬਾਕੂ ਰਹਿਤ ਪੰਜਾਬ ਕੀਤਾ ਜਾਵੇ। ਸਾਨੂੰ ਬੈਠੇ ਨੂੰ ਹਰਾਮ ਕੀਤਾ ਪਿਆ ਕਿ ਥਾਂ ਥਾਂ ਬੈਠ ਕੇ ਖੋਖੇ ਖੋਲ੍ਹਣੇ, ਸਾਡੇ ਤੇ ਬੈਠ ਕੇ ਬੀੜੀਆਂ ਦੇ ਧੂੰਆਂ ਮਾਰੇ ਜਾਂਦੇ ਨੇ। ਕੱਲ੍ਹ ਨੂੰ ਕੋਈ ਕਤਲ ਦਾ ਇਲਜ਼ਾਮ ਹੋ ਗਿਆ ਤਾਂ ਸਰਕਾਰ ਜ਼ਿੰਮੇਵਾਰ ਹੋਊਗੀ। ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਘੱਟੋ ਘੱਟ ਮੈਂ ਕਿਸੇ ਨੂੰ ਨਹੀਂ ਬਖਸ਼ਦਾ, ਜੇ ਕੋਈ ਮੇਰੇ ਅੜਿੱਕੇ ਆ ਗਿਆ, ਮੈਂ ਉਹਦੇ
ਪੰਜਾਬ ਸਰਕਾਰ ਮੁਰਦਾਬਾਦ। ਗਊ ਹੱਤਿਆ, ਗਊ ਹੱਤਿਆ, ਗਊ ਹੱਤਿਆ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗਊ ਹੱਤਿਆ, ਗਊ ਹੱਤਿਆ। ਪੰਜਾਬ ਪੁਲਿਸ ਮੁਰਦਾਬਾਦ।